ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦਾ ਫਟਾਰਾ ਜ਼ਿਆਦਾ ਕਰਨ ਬਾਰੇ ਅਤੇ ਰੰਗ ਹਰਾ ਭਰਾ ਕਰਨ ਬਾਰੇ। ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਵੇਖਿਓ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਤੁਸੀਂ ਸੋਚਦੇ ਹੋਵੋਗੇ ਕਿ ਝੋਨੇ ਨੂੰ ਹਰਾ ਭਰਾ ਕਰਨ ਲਈ ਬਾਜ਼ਾਰ ਵਿੱਚੋਂ ਜ਼ਿਆਦਾ ਪ੍ਰੋਡਕਟ ਲਿਆ ਕੇ ਪਾਉਣੇ ਪੈਣਗੇ, ਇਸ ਬਾਰੇ ਦੱਸਿਆ ਜਾਵੇਗਾ। ਕਿਸਾਨ ਵੀਰੋ, ਅਜਿਹਾ ਕੋਈ ਪ੍ਰੋਡਕਟ ਨਹੀਂ ਜੋ ਸਪੈਸ਼ਲ ਪਾਉਣ ਬਾਰੇ ਦੱਸਿਆ ਜਾਵੇਗਾ। ਝੋਨੇ ਨੂੰ ਪਾਉਣਾ ਫਿਰ ਸਿਰਫ ਉਹ ਕੁਝ ਹੀ ਹੈ ਜੋ ਖੇਤੀਬਾੜੀ ਮਾਹਰ ਦੱਸਦੇ ਨੇ, ਪਰ ਪਾਉਣ ਦਾ ਟਾਈਮ ਸਹੀ ਹੋਣਾ ਚਾਹੀਦਾ ਅਤੇ ਤਰੀਕਾ ਸਹੀ ਹੋਣਾ ਚਾਹੀਦਾ, ਨਾਲੇ ਡੋਜ਼ ਉਹਦੀ ਸਹੀ ਹੋਣੀ ਚਾਹੀਦੀ। ਹੁਣ ਮੈਂ ਦੱਸਾਂਗਾ ਕਿ ਕੀ ਪਾਉਣਾ ਹੈ, ਕਦੋਂ ਪਾਉਣਾ ਹੈ ਅਤੇ ਕਿੰਨਾ ਪਾਉਣਾ ਹੈ। ਕਿਸਾਨ ਵੀਰੋ, ਝੋਨੇ ਨੂੰ ਪੰਜ ਤੱਤਾਂ ਦੀ ਘਾਟ ਜ਼ਿਆਦਾ ਆਉਂਦੀ ਹੈ। ਜੇਕਰ ਇਹ ਪੰਜ ਤੱਤ ਸਹੀ ਸਮੇਂ ਸਿਰ, ਸਹੀ ਮਾਤਰਾ ਵਿੱਚ ਅਤੇ ਸਹੀ ਤਰੀਕੇ ਨਾਲ ਪਾ ਲਏ ਜਾਣ ਤਾਂ jhona ਬੂਟਾ ਜ਼ਿਆਦਾ ਮਾਰੇਗਾ, ਰੰਗ ਹਰਾ ਭਰਾ ਰਹੇਗਾ, ਦਾਣੇ ਮੋਟੇ ਅਤੇ ਚਮਕਦਾਰ ਬਣਨਗੇ ਅਤੇ ਝਾੜ ਵਧੇਗਾ। ਕਿਸਾਨ ਵੀਰੋ, ਇਹ ਪ ਪੰਜ ਤੱਤ ਕਿਹੜੇ ਨੇ? ਪਹਿਲੇ ਨੰਬਰ 'ਤੇ ਨਾਈਟ੍ਰੋਜਨ, ਦੋ ਨੰਬਰ 'ਤੇ ਫਾਸਫੋਰਸ, ਫਿਰ ਪੋਟਾਸ਼, zinc ਅਤੇ ਸਲਫਰ। ਕਿਸਾਨ ਵੀਰੋ, ਨਾਈਟ੍ਰੋਜਨ ਨੂੰ ਤੁਸੀਂ ਤਿੰਨ ਕਿਸ਼ਤਾਂ ਦੀ ਬਜਾਏ ਜੇਕਰ ਚਾਰ ਕਿਸ਼ਤਾਂ ਵਿੱਚ ਪਾ ਲਵੋ ਤਾਂ ਰਿਜ਼ਲਟ ਵਧੀਆ ਮਿਲਦਾ ਹੈ। ਕਦੋਂ ਕਦੋਂ ਪਾਉਣੀ ਹੈ ਨਾਈਟ੍ਰੋਜਨ? ਪਹਿਲੀ ਕਿਸ਼ਤ ਸੱਤ ਦਿਨਾਂ 'ਤੇ ਪਾ ਦਿਓ, ਦੂਜੀ ਚੌਦਾਂ ਦਿਨ 'ਤੇ, ਤੀਜੀ ਇੱਕੀ ਦਿਨ 'ਤੇ ਅਤੇ ਚੌਥੀ ਅਠਾਈ ਦਿਨਾਂ 'ਤੇ। ਯੂਰੀਆ ਸਾਰੀ ਅਠਾਈ ਦਿਨਾਂ ਤੱਕ, ਅਠਾਈ ਤੀਹ ਦਿਨਾਂ ਤੱਕ ਖਤਮ ਕਰ ਦਿਓ। ਕਿਸਾਨ ਵੀਰੋ, ਫਾਸਫੋਰਸ ਤੁਸੀਂ ਕੱਦੂ ਕਰਨ ਵੇਲੇ ਖੇਤ ਵਿੱਚ ਪਾਉ ਪਾਉਣੀ ਹੈ। ਫਾਸਫੋਰਸ ਤੁਸੀਂ ਤਾਂ ਹੀ ਪਾਉਣੀ ਹੈ ਜੇਕਰ ਤੁਸੀਂ ਮਿੱਟੀ ਟੈਸਟ ਕਰਾਈ ਏ ਅਤੇ ਉਸ ਦੀ ਖੇਤ ਵਿੱਚ ਸਿਫਾਰਸ਼ ਕੀਤੀ ਗਈ ਹੋਵੇ, ਨਹੀਂ ਤਾਂ ਫਾਸਫੋਰਸ ਤੱਤ ਨਹੀਂ ਦੇਣਾ। ਫਾਸਫੋਰਸ ਤੱਤ ਝੋਨੇ ਦੀਆਂ ਜੜ੍ਹਾਂ ਦਾ ਵਿਕਾਸ ਕਰਾਉਂਦਾ ਹੈ ਅਤੇ ਬੂਟਾ ਮਜ਼ਬੂਤ ਬਣਦਾ ਹੈ। ਪਸ਼ਟਾ ਨੰਬਰ ਤਿੰਨ 'ਤੇ ਪੋਟਾਸ਼ ਤੱਤ ਝੋਨੇ ਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ ਅਤੇ ਦਾਣੇ ਮੋਟੇ ਅਤੇ ਚਮਕਦਾਰ ਬਣਦੇ ਨੇ, ਜਿਸ ਨਾਲ ਝਾੜ ਵੱਧਦਾ ਹੈ। ਅੱਗੇ ਆਪਾਂ ਗੱਲ ਕਰਾਂਗੇ zinc ਦੀ। ਕਿਸਾਨ ਵੀਰੋ, zinc jhona ਲਾਉਣ ਤੋਂ ਦਸ ਬਾਰਾਂ ਦਿਨਾਂ ਦੇ ਬਾਅਦ ਪਾਉਣੀ ਹੈ ਅਤੇ ਪੰਦਰਾਂ ਸੋਲਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਪਾ ਦੇਣੀ ਹੈ।
ਝੋਨੇ ਵਿੱਚ ਪਾਣੀ ਖੜ੍ਹਾ ਰਹਿਣ ਕਾਰਨ zinc ਨਹੀਂ ਪਾਉਣੀ, ਕਿਉਂਕਿ ਜ਼ਿਆਦਾ ਚਿਰ ਪਾਣੀ ਖੜ੍ਹੇ ਰਹਿਣ ਨਾਲ zinc ਝੋਨੇ ਨੂੰ ਨਹੀਂ ਲੱਗਦਾ। ਇਸ ਲਈ zinc ਉਦੋਂ ਪਾਉਣਾ ਹੈ ਜਦ ਪਾਣੀ ਸੁਕਾ ਸੁਕਾ ਕੇ, ਹਵਾ ਲਵਾ ਲਵਾ ਕੇ ਲਾਉਣਾ ਹੁੰਦਾ ਹੈ, ਤਾਂ ਕਿ ਝੋਨੇ ਦੀਆਂ ਜੜ੍ਹਾਂ ਨੂੰ ਹਵਾ ਮਿਲ ਸਕੇ। ਕਿਸਾਨ ਵੀਰੋ, zinc ਇੱਕੀ ਪਰਸੈਂਟ ਵਾਲੀ ਪਾਉਣੀ ਹੈ। ਜਿੱਥੇ ਜ਼ਮੀਨ ਦਾ ਪੀ ਐਚ ਜ਼ਿਆਦਾ ਹੋਵੇ, ਉੱਥੇ ਤੇਤੀ ਪਰਸੈਂਟ ਵਾਲੀ zinc ਨਹੀਂ ਪਾਉਣੀ, ਉੱਥੇ ਇੱਕੀ ਪਰਸੈਂਟ ਵਾਲੀ zinc ਪਾਉਣੀ ਹੈ। ਇੱਕੀ ਪਰਸੈਂਟ ਵਾਲੀ zinc ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਹੈ। zinc ਪਾਉਣ ਨਾਲ ਝੋਨੇ ਦਾ ਰੰਗ ਵੀ ਹਰਾ ਭਰਾ ਹੋ ਜਾਵੇਗਾ ਅਤੇ ਫੋਕ ਵੀ ਘੱਟ ਬਣਦੀ ਹੈ। ਝੋਨੇ ਵਿੱਚ zinc ਦੀ ਘਾਟ ਕਾਰਨ ਬੂਟੇ ਮਧਰੇ ਅਤੇ ਝਾੜੀਆਂ ਵਰਗੇ ਹੋ ਜਾਂਦੇ ਨੇ ਅਤੇ ਪੱਤਿਆਂ ਦਾ ਰੰਗ ਭੂਰਾ ਜਿਹਾ ਹੋ ਜਾਂਦਾ ਹੈ, ਜਿਵੇਂ ਕਿ ਜੰਗਾਲ ਜਿਹਾ ਲੱਗਾ ਹੋਵੇ। ਅੱਗੇ ਆਪਾਂ ਗੱਲ ਕਰਦੇ ਹਾਂ ਸਲਫਰ ਦੀ। ਕਿਸਾਨ ਵੀਰੋ, ਜਿਹੜੀਆਂ ਜ਼ਮੀਨਾਂ ਵਿੱਚ ਪਾਣੀ ਛੇਤੀ ਨਹੀਂ ਜੀਰਦਾ, ਉੱਥੇ ਸਲਫਰ ਤੱਤ ਬਹੁਤ ਜ਼ਰੂਰੀ ਹੁੰਦਾ ਹੈ। ਪਾਣੀ ਖੜ੍ਹਾ ਰਹਿਣ ਕਾਰਨ ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋ ਜਾਂਦੀਆਂ ਨੇ ਅਤੇ jhona ਚੱਲਦਾ ਨਹੀਂ। ਸਲਫਰ ਪਾਉਣ ਨਾਲ ਜ਼ਮੀਨ ਵਿੱਚ ਪਾਣੀ ਜੀਰਨ ਲੱਗ ਜਾਂਦਾ ਹੈ ਅਤੇ ਝੋਨੇ ਦੀਆਂ ਜੜ੍ਹਾਂ ਚਿੱਟੀਆਂ ਅਤੇ ਤੰਦਰੁਸਤ ਹੋ ਜਾਂਦੀਆਂ ਨੇ ਅਤੇ ਝੋਨੇ ਦਾ ਰੰਗ ਹਰਾ ਭਰਾ ਹੋ ਜਾਂਦਾ ਹੈ। ਸਲਫਰ ਨੱਬੇ ਪਰਸੈਂਟ ਵਾਲੀ ਪਾਊਡਰ ਵਾਲਾ ਪਾਉਣਾ ਹੈ। ਇਸ ਦੀ ਡੋਜ਼ ਤਿੰਨ ਕਿਲੋ ਪ੍ਰਤੀ ਏਕੜ ਹੈ। ਸਲਫਰ ਵੀ jhona ਲਾਉਣ ਤੋਂ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪਾ ਦਿਓ। ਕਿਸਾਨ ਵੀਰੋ ਵੀਰੋ ਰੇਤਲੀਆਂ ਜ਼ਮੀਨਾਂ ਵਿੱਚ ਸਲਫਰ ਨਹੀਂ ਪਾਉਣਾ, ਕਿਉਂਕਿ ਉੱਥੇ ਪਾਣੀ ਪਹਿਲਾਂ ਹੀ ਨਹੀਂ ਖੜ੍ਹਦਾ ਅਤੇ ਸਲਫਰ ਪਾਉਣ ਨਾਲ ਤਾਂ ਫਿਰ ਪਾਣੀ ਬਹੁਤ ਜ਼ਿਆਦਾ ਜੀਰਨ ਲੱਗ ਜਾਵੇਗਾ ਅਤੇ ਰੇਤਲੀਆਂ ਜ਼ਮੀਨਾਂ ਵਿੱਚ ਸਲਫਰ ਪਾਉਣ ਨਾਲ ਲੋਹੇ ਦੀ ਵੀ ਘਾਟ ਆ ਜਾਂਦੀ ਹੈ। ਇਸ ਲਈ ਰੇਤਲੀਆਂ ਜ਼ਮੀਨਾਂ ਵਿੱਚ ਸਲਫਰ ਦੀ ਵਰਤੋਂ ਨਾ ਕਰੋ। ਕਿਸਾਨ ਵੀਰੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਫਿਰ ਵੀ ਝੋਨੇ ਦਾ ਰੰਗ ਹਰਾ ਨਹੀਂ ਹੁੰਦਾ, ਤਾਂ ਫਿਰ ਤੁਸੀਂ ਮੈਗਨੀਸ਼ੀਅਮ ਸਲਫੇਟ ਦੀ ਵਰਤੋਂ ਕਰ ਸਕਦੇ ਹੋ। ਇਹ ਵੀ ਤੁਸੀਂ jhona ਲਾਉਣ ਤੋਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਪਾ ਦੇਣਾ ਹੈ। ਦਸ ਕਿਲੋ ਮੈਗਨੀਸ਼ੀਅਮ ਸਲਫੇਟ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣਾ ਹੈ ਅਤੇ ਪੰਦਰਾਂ ਵੀਹ ਦਿਨਾਂ jhona ਲੱਗਣ ਤੋਂ ਬਾਅਦ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਪਾ ਦੇਣਾ। ਤੁਹਾਡਾ jhona ਦਸ ਦਿਨਾਂ ਦੇ ਵਿੱਚ ਵਿੱਚ ਹਰਾ ਭਰਾ ਹੋ ਜਾਵੇਗਾ। ਹਲਕੀਆਂ ਜ਼ਮੀਨਾਂ ਵਿੱਚ ਦੀ ਘਾਟ ਆ ਜਾਂਦੀ ਹੈ।
ਉਮੀਦ ਹੈ ਕਿ ਕਿਸਾਨ ਵੀਰੋ, ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਝੋਨੇ ਵਿੱਚ ਕਿਹੜੇ-ਕਿਹੜੇ ਤੱਤ ਕਦੋਂ-ਕਦੋਂ ਤੇ ਕਿੰਨੀ ਮਾਤਰਾ 'ਚ ਦੇਣ ਨਾਲ ਝੋਨੇ ਦਾ ਰੰਗ ਹਰਾ ਭਰਾ ਹੋ ਜਾਏਗਾ ਤੇ ਝਾੜ ਵੀ ਵੱਧ ਨਿਕਲੇਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਕਰਨਾ, ਵੀਡੀਓ ਨੂੰ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।